ਹਾਏ ਉਂਝ ਵੀਰੇ ਦੁਨੀਆ ਤੇ ਰੰਗ ਬੜੇ ਸੋਹਣੇ, ਪਰ ਰੱਬ ਦੇ ਰੰਗਾਂ ਦੇ ਅੱਗੇ ਕੁਝ ਵੀ ਨਹੀਂ। ਉਹਦਿਆਂ ਰੰਗਾਂ ਤੇ ਮੈਂ ਸਵਾਲ ਖੜ੍ਹੇ ਕਰਾਂ, ਬੰਗਾਂ ਵਾਲੇ ਨੂੰ ਬਾਬਾ ਜੀ ਐਨੀ ਸੁੱਝ ਵੀ ਨਹੀਂ। ਪਰ ਦੁੱਖ ਬੜਾ ਹੁੰਦਾ ਜਦੋਂ ਛੋਟੇ ਛੋਟੇ ਬੱਚਿਆਂ ਦੀ ਮਰਦੀ ਐ ਮਾਂ, ਕਹਿੰਦੇ ਰੰਗ ਰੱਬ ਦੇ। ਉਹੀ ਬੱਚੇ ਫੇਰ ਵੀਰੇ ਪੜ੍ਹਨ ਦੀ ਥਾਂ ਤੇ ਕਿਸੇ ਚੌਂਕ ਵਿੱਚ ਖੜ੍ਹ ਕੇ ਨੇ ਭੀਖ ਮੰਗਦੇ। ਨਸ਼ੇ ਪਿੱਛੇ ਮਾਪਿਆਂ ਨਾਲ ਲੜਦਾ ਏ ਪੁੱਤ, ਬੇਬੇ ਕਰਦੀ ਐ ਤਰਲੇ ਤਾਂ ਦੁੱਖ ਹੁੰਦਾ ਏ। ਜਿਹਦੇ ਪੈਰਾਂ ਵਿੱਚ ਪਿਓ ਧਰਦਾ ਏ ਪੱਗ, ਇਹ ਹਾਲ ਵੇਖ ਬੰਗਾਂ ਵਾਲਾ ਚੁੱਪ ਹੁੰਦਾ ਏ। ਗੱਡੀਆਂ 'ਚ ਉੱਤੇ ਮਾਪੇ ਬੈਠੇ ਆਸ਼ਰਮ, ਇਹ ਵੀ ਰੱਬ ਦੇ ਨੇ ਰੰਗ ਜੀ, ਯਕੀਨ ਨਹੀਂ ਹੁੰਦਾ। ਸਮੇਂ ਦੇ ਹਾਲਾਤਾਂ ਨਾਲ ਹੁੰਦਾ ਸਮਝੌਤਾ, ਉਂਝ ਕਿਹੜਾ ਬੰਦਾ ਬਾਬਾ ਜੀ ਸ਼ੌਕੀਨ ਨਹੀਂ ਹੁੰਦਾ। ਸ਼ੋਹਰਤਾਂ ਦਾ ਚੜ੍ਹਦਾ ਦਿਮਾਗ ਨੂੰ ਬੁਖਾਰ, ਫੇਰ ਬਾਬਾ ਹੀ ਉਤਾਰੇ ਜੀ ਇਲਾਜ ਕੋਈ ਨਾ। ਸੁਬ੍ਹਾ ਹੁੰਦਾ ਮੰਤਰੀ ਤੇ ਸ਼ਾਮ ਨੂੰ ਜੀ ਜੇਲ੍ਹ, ਪੱਕੀ ਰੱਬ ਜੀ ਦੀ ਕਿਸੇ ਨਾਲ ਲਿਹਾਜ਼ ਕੋਈ ਨਾ। ਹੋਵੇ ਮਨ ਵਿੱਚ ਮੈਲ ਤੇ ਦਿਮਾਗ ਵਿੱਚ ਪੈਸਾ, ਭਾਵੇਂ ਪਾਇਆ ਹੋਵੇ ਬਾਣਾ ਸੀ ਫਕੀਰੀ ਨਹੀਂ ਹੁੰਦੀ। ਹੋਸਪੀਟਲਾਂ 'ਚ ਜਾ ਕੇ ਹੁੰਦਾ ਅਹਿਸਾਸ ਬਈ ਜੀ, ਸਿਹਤ ਨਾਲੋਂ ਵੱਡੀ ਕੋਈ ਅਮੀਰੀ ਨਹੀਂ ਹੁੰਦੀ। ਹੋਸਪੀਟਲਾਂ 'ਚ ਜਾ ਕੇ ਹੁੰਦਾ ਅਹਿਸਾਸ ਵੀਰੇ, ਸਿਹਤ ਨਾਲੋਂ ਵੱਡੀ ਕੋਈ ਅਮੀਰੀ ਨਹੀਂ ਹੁੰਦੀ। ਹੋਸਪੀਟਲਾਂ 'ਚ ਜਾ ਕੇ ਹੁੰਦਾ ਅਹਿਸਾਸ, ਮੈਂ ਕਿਹਾ ਸਿਹਤ ਨਾਲੋਂ ਵੱਡੀ ਕੋਈ ਅਮੀਰੀ ਨਹੀਂ ਹੁੰਦੀ। ਸਤਿ ਸ਼੍ਰੀ ਅਕਾਲ ਜੀ।